ਚੂਨਾ ਉਜਲ ਪਾਏ।
ਭਾਏ।
ਬਲਿਹਾਰੀ ਤਿਸ ਪ੍ਰੀਤ ਕੋ ਦੋਨੋਂ ਵਰਣ ਗਵਾਏ। ਦੋਏ ਨਹੀਂ ਰਹੇ, ਨਾ ਕਬੀਰਾ ਨਾ ਸੰਤ। ਰਹਿੰਦਾ ਸੰਤ ਵੀ ਨਹੀਂ ਰਹਿੰਦਾ। ਤਾਂ ਹੀ ਤਾਂ ਸੰਤ ਦੀ ਮੱਤ, ਪਹਿਲਾਂ ਸੰਤ ਦੀ ਮੱਤ ਗਈ ਨਹੀਂ। ਉਹ ਸੰਤ ਦੀ ਮੱਤ ਕਾਹਦੇ ਗਈ ਹੈ? ਸੰਤ ਕੋਲ ਵੀ ਸੰਸਾਰੀ ਮੱਤ ਸੀ।
ਐਸਾ ਛਾਰ ਹੋਤ ਤੇਰੇ ਸੰਤਾਂ, ਆਪਣੀ ਕਿਰਪਾ ਕਰੋ ਭਗਵੰਤਾ।
ਤੇਰੇ ਸੰਤ ਤਾਂ ਛਾਰ ਹੁੰਦੇ ਨੇ, ਤੇਰੀ ਛਾਰ, ਤੇਰੀ ਛਾਰ ਹੁੰਦੇ ਨੇ ਤੇਰੇ ਸੰਤ। ਤੇ ਜਿਹਦੀ ਛਾਤੀ ਸੀਤਲ ਹੈ, ਮਨ ਸੁਖੀ, ਉਹ ਸੰਤ ਹੈ। ਹੋਰ ਕੌਣ ਹੈ? ਉਹ ਕੌਣ ਹੈ ਜਿਹਦੇ ਅੰਦਰ ਸ਼ਾਂਤੀ ਹੈ? ਸੰਤ ਉਹੀ ਹੈ। ਉਹ ਆਪਣੇ ਆਪ ਨੂੰ ਕਹਿ ਰਿਹਾ ਵੀ ਜਿਹੜੇ ਤੇਰੇ, ਇਹਨੂੰ ਸੰਤ ਕਹਿੰਦੇ ਨੇ। ਹੁਣ ਸੰਤ ਹੈ, ਛਾਤੀ ਸੀਤਲ, ਹੁਣ ਸੰਤ ਹੈ।
ਮਨ ਸੁਖੀ ਵਾਲੇ
ਪਹਿਲਾਂ ਕਿੱਥੇ ਸੰਤ ਸੀ? ਪਹਿਲਾਂ ਸੰਤ ਸੀ ਇਹ। ਅੱਧਾ ਸੰਤ, ਅੱਧਾ ਸੰਤ, ਹੁਣ ਸੰਤ ਹੋਇਆ ਹੈ। ਜਿਹੜੇ ਸੰਤ ਹੁੰਦੇ ਨੇ ਉਹ ਤੇਰੇ, ਜਿਹੜਾ ਗੁਰ ਹੁੰਦਾ ਉਹ ਸੰਤ ਹੀ ਹੁੰਦਾ। ਗੁਰਬਾਣੀ ਹੈ, ਗੁਰਬਾਣੀ ਹੈ ਨਾ। ਭਾਗ ਹੋਆ ਗੁਰ
ਸੰਤ ਮਿਲਾਇਆ।
ਭਾਗ ਹੋਆ ਗੁਰ ਸੰਤ ਮਿਲਾਇਆ। ਗੁਰ ਸੰਤ ਹੈ। ਜਿਹੜਾ ਸੰਤ ਹੈ ਉਹ ਗਿਆਨਵਾਨ ਹੈ, ਗਿਆਨ ਦੇਣ ਵਾਲਾ ਹੈ। ਮਾਲਾ ਫੜਾਉਣ ਵਾਲਾ ਸੰਤ ਨਹੀਂ ਹੁੰਦਾ। ਜਿਹਨੂੰ ਗਿਆਨ ਹੀ ਨਹੀਂ, ਸੰਤ ਕਾਹਦਾ? ਜਿੱਥੇ ਗਿਆਨ ਹੀ ਨਹੀਂ, ਧਰਮ ਕਾਹਦਾ? ਜਿੰਨੇ ਪਖੰਡਵਾਦ ਸਭ ਕੱਢ ਕੇ ਬਾਹਰ ਰੱਖਿਆ ਪਿਆ। ਮੱਖਣ ਦੇ ਵਾਲ ਵਾਂਗੂ ਪਖੰਡਵਾਦ ਬਾਹਰ। ਪਰ ਇਹਨਾਂ ਨੇ ਐਸਾ ਪ੍ਰਚਾਰ ਕੀਤਾ, ਸਾਰੇ ਵਾਲ ਨੇ ਮੱਖਣ ਦਾ ਉੱਤੇ ਉੱਤੇ ਹੀ ਹੈ, ਅੰਦਰ ਵਾਲ ਨੇ। ਉੱਪਰ ਉੱਪਰ ਮੱਖਣ ਲਾਤਾ, ਵਾਲ ਥੱਲੇ ਵਿੱਚ ਨੇ ਵਾਲ ਨਹੀਂ
ਛਾਰ ਦਾਸ ਦੀ ਸੈਂਸ ਚ ਆ ਗਿਆ ਜੀ।
ਹੈ।
ਛਾਰ ਜਿਹੜਾ ਦਾਸ ਦੀ ਸੈਂਸ ਚ ਆ ਗਿਆ।
ਛਾਰ ਦੇਖੋ, ਛਾਰ ਕੀ ਹੁੰਦਾ? ਜਿਹੜੀ ਧੂੜ ਹੈ ਸੂਰਜ ਤੋਂ ਆਉਂਦੀ, ਉਹ ਗਿਰਦੀ ਹੈ ਆਕਾਸ਼ ਦੇ ਉੱਤੇ, ਆਕਾਸ਼ ਚਮਕਦਾ। ਉਹ ਧੂੜ ਹਿਰਦੇ ਦੇ ਵਿੱਚ ਹੈ ਜਿਹੜੀ, ਧੂੜ ਨਾਲੋਂ ਲਾਈਟ, ਜਿਹੜਾ ਗਿਆਨ ਸੀ ਉਹ ਗਿਆਨ ਦੀ ਧੂੜ ਹੁੰਦੀ ਹੈ। ਗਿਆਨ ਕੀ ਸੀ? ਧੂੜ।
ਤੂੰ
ਉਹਦੀ ਨਾਲ ਰੋਸ਼ਨੀ ਹੋ ਗਿਆ, ਹਿਰਦਾ ਰੋਸ਼ਨ ਹੋ ਗਿਆ।
ਸੋਝੀ
ਛਾਰ ਹੋ ਤੇਰੇ ਸੰਤਾਂ, ਤੇਰੇ ਜਿਹੜੇ ਸੰਤ ਹੁੰਦੇ ਨੇ ਉਹ ਛਾਰੇ ਹੁੰਦੇ ਨੇ।
ਸੰਤਾ
ਜਿਹੋ ਜਿਹਾ ਤੂੰ ਆ ਉਹਦੀ ਧੂੜ ਹੁੰਦੇ, ਉਹੀ ਜਿਹੀ ਧੂੜ ਉਹ ਹੁੰਦੇ ਨੇ। ਜਿਹੋ ਜਿਹਾ ਤੂੰ ਆ ਉਹੋ ਜਿਹੇ ਸੰਤ ਹੁੰਦੇ ਨੇ।
ਸੋਝੀ
ਬੁੱਧ ਔਰ ਗਿਆਨ ਹੁੰਦੇ ਨੇ। ਹੁੰਦੇ ਕੀ ਨੇ? ਬੁੱਧ ਔਰ ਗਿਆਨ। ਬੁੱਧ ਔਰ ਗਿਆਨ ਛਾਰੇ ਹੁੰਦੀ ਹੈ,
ਜਹੇ ਤਰਵਰ ਹੋਈ ਹੋਈ ਸ਼ਾਮ।
ਬਸ ਉਹੀ ਜਿਹੀ ਉਹਦੀ ਛਾਂ। ਜਿਹੋ ਜਿਹਾ ਪਾਣੀ ਉਹੀ ਜਿਹੀ ਲਹਿਰ, ਜਿਹੋ ਜਿਹਾ ਪਾਣੀ ਉਹੀ ਜਿਹੀ ਲਹਿਰ। ਲਹਿਰ 'ਚ ਵੀ ਪਾਣੀ ਹੁੰਦਾ।
ਹਾਂ, ਉਹ ਤੇ ਤੇਰੇ ਸੰਤਾਂ
ਆਪਣੀ ਕਿਰਪਾ ਕਰੋ ਭਗਵੰਤਾ।
ਆਪਣੀ ਕਿਰਪਾ ਕਰੋ ਭਗਵੰਤਾ। ਜਿਹੜੇ ਤੇਰੇ ਸੰਤ ਨੇ, ਹੁਣ ਮੈਂ ਸੰਤ ਦੀ ਸੈਂਸ ਵਿੱਚ ਹਾਂ, ਉਹ ਛਾਰੇ ਹੁੰਦੇ ਨੇ ਤੇਰੀ, ਉਹ ਤੇਰੀ ਬਰਾਬਰੀ ਨਹੀਂ ਕਰਦੇ ਹੁੰਦੇ, ਸ਼ਰੀਕੇ ਖੁਦਾ ਨਹੀਂ ਬਣਦੇ ਹੁੰਦੇ। ਉਹ ਇਹ ਨਹੀਂ ਕਹਿੰਦੇ ਹੁੰਦੇ ਮੈਂ ਵਿਸ਼ਨੂੰ ਆ, ਮੈਂ ਪਾਲਣਾ ਕਰਦਾ, ਮੈਂ ਸ਼ਿਵਜੀ ਆ, ਮੈਂ ਸੰਘਾਰ ਕਰਦਾ, ਮੈਂ ਬ੍ਰਹਮਾ, ਮੈਂ ਪੈਦਾ ਕਰਦਾ, ਇਹ ਨਹੀਂ ਕਹਿੰਦੇ ਹੁੰਦੇ। ਉਹ ਸ਼ਰੀਕ ਬਣ ਜਾਂਦੇ ਨੇ, ਉੱਥੋਂ ਕੱਟੇ ਹੋਏ ਨੇ। ਸਮਝ ਲੱਗੀ ਗੱਲ ਦੀ? ਉਹ ਤਾਂ ਬਰਾਬਰ ਬਣਦੇ ਨੇ ਵੀ ਆਹ ਇੱਕ ਕੰਮ ਇਹ ਕਰਦਾ, ਇੱਕ ਮੈਂ ਕਰਦਾ, ਅਸੀਂ ਤਿੰਨੇ ਹੀ ਆ ਜੋ ਕੁਛ ਆ, ਬਾਕੀ ਨਹੀਂ ਕੁਛ।
ਕਰਨ ਦਾ
ਉਹ ਸਾਰਾ ਛੱਡ ਦਿੱਤਾ। ਉਹ ਤੇਰੀ ਬਰਾਬਰੀ ਨਹੀਂ ਕਰਦੇ ਹੁੰਦੇ।
ਅੱਗੇ ਆ ਗਏ, ਅੱਗੇ ਆ ਗਿਆ।
ਹੈਂ,
ਛਾਡਿ ਸਿਆਨਪ ਬਹੁ ਚਤੁਰਾਈ,
ਹਾਂ, ਚਾਰ ਸਿਆਣਪ ਬਹੁਤ ਚਤੁਰਾਈ, ਸਿਆਣਪ ਪਰ ਚਤੁਰਾਈ ਛੱਡ ਦਿੱਤੀ।
ਸੰਤਨ ਕੀ ਮਨ ਟੇਕ ਟਿਕਾਈ।
ਜਿੰਨਾ ਚਿਰ ਇਹ ਬਲ ਕਾਹਦੇ ਨੇ, ਚਤੁਰਾਈ ਸਿਆਣਪ ਦੇ ਨੇ ਸਾਰੇ ਬਲ। ਇਹ ਸੰਤਾਂ ਜੀ ਨੇ ਬਲ ਨੇ, ਚਤੁਰਾਈ ਸਿਆਣਪ ਦੇ ਨੇ, ਹੋਰ ਕਾਹਦੇ ਨੇ ਇਹ ਬਲ? ਫਿਰ ਗੱਜ ਗੱਲ ਬਣਦਾ, ਬਲ ਕੱਢੇ ਤੇ ਜਦੋਂ ਕਹਿੰਦਾ ਮਨ ਮੇਰਾ ਗੱਜ, ਥਾਣੇ ਵਾਲੇ ਕੀ ਕਹਿੰਦੇ? ਕਹਿੰਦੇ ਇਹਦੇ ਵਲ ਕੱਢ ਦੋ।
ਗਜ ਵਾਂਗੂ ਕਰਦਾ
ਜਾਂ ਨਹੀਂ ਨਾ ਸਿੱਧਾ ਬੋਲਦਾ, ਵਿੱਚੋਂ ਗੱਲ ਦਾ ਲੁੱਕ ਰੱਖਦਾ, ਵਲ ਪਾਉਂਦਾ, ਕਹਿੰਦੇ ਇਹਦੇ ਵਲ ਕੱਢੋ ਥੋੜੇ ਜਿਹੇ।
ਤਾਂ ਗਜ ਵਾਂਗੂ ਹੋਈ ਸਿੱਧਾ
ਆਹ ਗੱਜ ਵਾਂਗੂ ਕਰਦਾ ਨਹੀਂ ਸਿੱਧਾ ਵੀ ਇਹ ਸੱਚ ਬੋਲੇ। ਜੋ ਸੱਚ ਬੋਲਦਾ ਉਹ ਗੱਜ ਹੈ, ਜਿਹੜਾ ਸੱਚ ਨੂੰ ਵਲ ਪਾਉਂਦਾ ਉਹ ਸੱਪ ਹੈ।
ਚਤੁਰਾਈ ਕਰਦਾ।
ਜਿਹੜਾ ਗੱਲ 'ਚ ਵਲ ਪਾਉਂਦਾ ਸੱਪ ਹੈ, ਉਸ ਨੂੰ ਸੱਪ ਕਿਹਾ ਹੈ। ਮਾਇਆ ਦਾ, ਮਾਇਆ ਧਾਰੀ ਹੈ, ਇੱਛਾਧਾਰੀ ਹੈ, ਉਹ ਇੱਛਾਧਾਰੀ ਸੱਪ ਹੈ, ਉਹ ਜਿਹੜਾ ਵਲ ਪਾਉਂਦਾ ਸੱਚ 'ਚ। ਹਾਂ,
ਛਾਡਿ ਸਿਆਣਪ ਬਹੁਤ ਚਤੁਰਾਈ,
ਸਾਡ ਸਿਆਣਪ ਬਹੁਤ ਚਤੁਰਾਈ ਇਹ ਛੱਡ ਦਿੱਤੀ ਕਹਿੰਦੇ ਸੀਗੀ ਪਹਿਲਾਂ ਸਾਡੇ 'ਚ ਵੀ ਛੱਡਤੀ ਹੈ।
ਸੰਤਨ ਕੀ ਮਨ ਟੇਕ ਟਿਕਾਈ।
ਸੰਤਨ ਕੀ ਮਨ ਟੇਕ ਟਿਕਾਈ। ਬਸ। ਹਾਂ, ਹੁਣ ਇਹ ਕੀ ਹੋਇਆ? ਸੰਤਨ ਕੀ ਮਨ ਟੇਕ ਟਿਕਾਈ। ਸੰਤਾਂ ਦੀ ਟੇਕ ਨਹੀਂ ਟਿਕਾਈ, ਉਹ ਟੇਕ ਟਿਕਾਈ ਹੈ ਮਨ ਦੇ ਵਿੱਚ। ਅਸੀਂ ਮਨ ਨੂੰ ਉਸ ਟੇਕ ਨਾਲ ਮਨ ਖੜਾ ਕੀਤਾ ਜਿਹੜੀ ਟੇਕ ਸੰਤ ਨੇ, ਜਿਹੜਾ ਆਸਰਾ ਸੰਤ ਨੇ ਲਿਆ ਸੀ ਉਹੀ ਮਨ ਨੇ ਲਿਆ। ਆਹ ਹੈ ਗੱਲ। ਸੰਤ ਵਾਲੀ ਟੇਕ ਮਨ ਨੂੰ ਦਿੱਤੀ ਹੈ ਵੀ ਤੂੰ ਇਹ ਟੇਕ ਨਾਲ ਖੜ ਭਾਈ। ਸੰਤ ਦੇ ਮਨ 'ਚ ਟੇਕ ਕੀ ਸੀ, ਸਵਾਲ ਇਹ ਹੈ। ਸੁਖਮਨੀ ਸਾਹਿਬ ਅੱਗੇ ਦੱਸਿਆ ਹੋਇਆ ਇਹ ਗੱਲ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ,
ਅੰਮ੍ਰਿਤ ਪ੍ਰਭ ਨਾਮ ਦੇਹੀ ਨਹੀਂ ਕਾ ਵਿਸਰਾਮ,
ਸੰਤ ਜਨਾਂ ਕੇ ਭਗਤ ਜਨਾਂ ਕੇ, ਭਗਤ ਜਨ ਦਾ ਮਨ ਕਾਹਦੇ ਨਾਲ ਟਿਕਿਆ, ਸੰਤ ਦਾ ਮਨ ਕਾਹਦੇ ਨਾਲ ਟਿਕਿਆ, ਨਾਮ ਨਾਲ ਟਿਕਿਆ।
ਮਨ ਵਿਸਰਾਮ।
ਉਹੀ ਨਾਮ ਦੀ ਟੇਕ ਮਨ ਨੂੰ ਦਿੱਤੀ ਹੈ ਤਾਂ ਮਨ ਟਿਕਿਆ। ਇਹ ਟੇਕ ਹੋਰ ਰੱਖਦਾ ਸੀ, ਹੋਰ ਟੇਕ ਨਾਲ ਨਹੀਂ ਮਨ ਟਿਕਦਾ। ਸੰਤ ਜਿਹੜੀ ਟੇਕ ਨਾਲ ਖੜਾ ਸੀ ਉਸੇ ਟੇਕ ਨਾਲ ਇਹਨੂੰ ਜੋੜਤਾ।
ਸੰਤ ਦੇ ਮਨ ਕਿਉਂ ਟਿਕਿਆ ਸੀ? ਨਾਮ ਨਾਲ ਟਿਕਿਆ ਸੀ, ਗਿਆਨ ਨਾਲ ਟਿਕਿਆ ਸੀ। ਉਹੀ ਗੁਰਬਾਣੀ ਦਾ ਗਿਆਨ ਇਹਨੂੰ ਦਿੱਤਾ, ਇਹ ਟਿਕਿਆ। ਭਰਮ ਨੇ ਭੌਂਦਲ ਭੱਬਲ ਭੂਸੇ ਚ ਪਾਇਆ ਹੋਇਆ ਸੀ, ਭਰਮ ਚ ਭੁੱਲਿਆ, ਝੱਖ ਮਾਰਦਾ ਫਿਰਦਾ ਸੀ, ਭੱਜਿਆ ਫਿਰਦਾ ਸੀ, ਚਾਨਣ ਹੋ ਗਿਆ, ਟਿਕ ਗਿਆ। ਵੀ ਤੇਰੇ ਤਾਂ ਹੱਥ 'ਚ ਕੁਝ ਨਹੀਂ, ਕਿਸੇ ਦੇ ਵੀ ਹੱਥ 'ਚ ਕੁਝ ਨਹੀਂ, ਕੋਈ ਤੈਨੂੰ ਖਤਰਾ ਨਹੀਂ, ਕੋਈ ਤੇਰਾ ਨੁਕਸਾਨ ਨਹੀਂ ਕਰ ਸਕਦਾ, ਜੋ ਹੋਣਾ ਹੁਕਮ ਨਾਲ ਹੋਣਾ। ਜਦ ਇਹ ਪਰਦਾ ਹੀ ਚੱਕਿਆ ਗਿਆ ਹੁਕਮ ਦਾ, ਸਮਝ ਆ ਗਿਆ, ਫਿਰ ਖਤਰਾ ਨਹੀਂ ਤੋਂ ਰਹਿ ਗਿਆ, ਖਤਰਾ ਹੀ ਖਤਮ ਹੋ ਗਏ ਸਾਰੇ। ਉਹ ਜਵਾਲਣ ਵਾਲਾ ਮਾਰਨ ਵਾਲਾ ਨਹੀਂ ਹੈ, ਉਹ ਜਵਾਲਣ ਵਾਲਾ ਹੀ ਹੈ। ਜਵਾਲਣ ਵਾਲੇ ਨੂੰ ਮਾਰਨ ਵਾਲਾ ਕਹੀ ਜਾਂਦਾ। ਉਹ ਮਾਰਨ ਵਾਲਾ ਕਾਹਨੂੰ ਹੈ? ਉਹਨਾਂ ਦੇ ਟਾਈਮ ਉਹ ਸਰੀਰ ਤਾਂ ਹੁਣ ਲਾਹੁਣਾ ਹੀ ਹੈ ਪਰੇ। ਇਹ ਚੱਕੀ ਦਾ ਚੀਥੜਾ ਨੇ ਕੀ ਕਰਨਾ, ਕਿੱਥੇ ਲੈ ਕੇ ਜਾਣਾ? ਜਿਹੜਾ ਆਟਾ ਖਾ ਲਿਆ, ਚੱਕੀ ਚ ਚੱਟ ਚੂਨ ਖਾਏ, ਚੱਕੀ ਚੱਟ ਲੈ, ਚੂਨ ਖਾ ਲੈ, ਆਟਾ ਖਾ ਲੈ, ਚੱਕੀ ਦਾ ਚੀਥੜਾ ਕੀ ਕਰਨਾ? ਇਹ ਚੀਥੜਾ ਵੀ ਨਾਲ ਖਿੱਚੀ ਫਿਰਦਾ।
ਛਾਰ ਕੀ ਪੁੱਤਰੀ ਪਰਮ ਗਤੀ ਪਾਈ।
ਹਾਂ, ਛਾਰ ਕੀ ਪੁੱਤਰੀ। ਹੁਣ ਪੁੱਤਰੀ ਕਹਿੰਦੀ ਹੈ, ਪਹਿਲਾਂ ਮਾਟੀ ਕਾ ਪੁੱਤਰਾ ਸੀ, ਹੁਣ ਪੁੱਤਰੀ ਕਹਿਤਾ। ਤੇ ਗੁਰਮੁਖੀ ਹੈ ਨਾ, ਇਸਤਰੀ ਲਿੰਗਾ ਬੁੱਧੀ ਹੋ ਗਈ ਨਾ, ਵਿਵੇਕ ਬੁੱਧੀ ਹੈ। ਵਿਵੇਕ ਬੁੱਧੀ ਕੀ ਹੁੰਦੀ ਹੈ? ਛਾਰ ਕੀ ਪੁੱਤਰੀ ਹੁੰਦੀ ਹੈ। ਛਾਰ ਕੀ ਪੁੱਤਰੀ ਤਾਂ ਅੱਖਾਂ ਨੂੰ ਦੀਂਹਦੀ ਨਹੀਂ ਹੈ, ਨਿਰਾਕਾਰੀ ਸਰੀਰ ਦੀ ਗੱਲ ਹੈ। ਜਿੱਦਣ ਛਾਰ ਕੀ ਪੁੱਤਰੀ ਹੋ ਗਈ ਨਾ,
ਪਰਮ ਗਤੀ ਪਾਈ,
ਬਸ ਪਰਮ ਗਤੀ। ਫਿਰ ਇਹਨੂੰ ਕੋਈ ਨਹੀਂ ਰੋਕ ਸਕਦਾ। ਪਰਮ ਗਤੀ ਉਹਦੀ ਹੈ ਜਿਹਨੂੰ ਭਰਮ ਨਹੀਂ ਰੋਕ ਸਕਦਾ, ਜਿਹਨੂੰ ਮਾਇਆ ਆਡੀ ਪਰਵਲ ਮਾਇਆ ਨਹੀਂ ਰੋਕ ਸਕਦੀ, ਸਾਰੇ ਵਿਕਾਰ ਨਹੀਂ ਰੋਕ ਸਕਦੇ, ਫਿਰ ਉਹਨੂੰ ਕੋਈ ਨਹੀਂ ਰੋਕ ਸਕਦਾ। ਉਧਰ ਜਾਵੇ, ਇੱਧਰ ਜਾਵੇ, ਪਰਲੋਕ ਜਾਵੇ, ਲੋਕ 'ਚ ਰਹੇ, ਰੋਕ ਨਹੀਂ ਸਕਦਾ ਕੋਈ। ਪਰਮ ਗਤੀ ਪਾਈ, ਸਾਰਾ ਭਰਮ ਨਾਸ ਕਰ ਦੂ। ਛਾਰ ਕੀ ਪੁੱਤਰੀ ਪਰਮ ਗਤੀ,
ਪਰਮ ਗਤੀ ਪਾਈ।
ਸਰੀਰ ਨਹੀਂ ਰਿਹਾ, ਹੁਣ ਦੇਹ ਨਹੀਂ ਰਹੀ, ਹੁਣ ਦੇਹ ਨਹੀਂ ਰਹੀ ਹੈ। ਪਹਿਲਾਂ ਮਾਟੀ ਕੀ ਪੁੱਤਰੀ ਸੀ, ਮਾਟੀ ਕਾ ਪੁੱਤਰਾ ਕੈਸੇ ਨਚੈ। ਜਿਹੜਾ ਨਚਾਉਣ ਵਾਲਾ ਸੀ ਉਹ ਛਾਰ ਕੀ ਪੁੱਤਰੀ ਹੈ। ਨਚਾਉਣ ਵਾਲਾ ਸੀ ਜਿਹੜਾ ਉਹ ਛਾਰ ਕੀ ਪੁੱਤਰੀ, ਜਿਹਦੀ ਵਜ੍ਹਾ ਨਾਲ ਨੱਚਦਾ ਸੀ ਉਹ ਛਾਰ ਕੀ ਪੁੱਤਰੀ ਹੈ, ਇਹ ਮਾਟੀ ਕਾ ਸੀ। ਪਰ ਆਪਣੇ ਆਪ ਨੂੰ ਮਾਟੀ ਕਾ ਪੁੱਤਰਾ ਸਮਝਦਾ ਸੀ। ਛਾਰ ਕੀ ਪੁੱਤਰੀ ਨੇ ਪਰਮਗਤ ਪਾਈ ਹੈ, ਸਰੀਰ ਨੇ ਨਹੀਂ ਪਾਈ ਹੈ। ਬੁੱਧੀ ਗਈ ਹੈ ਚੀਰਦੀ, ਬੁੱਧੀ ਨੇ ਸਾਰੀ ਗੱਲ ਸਮਝ ਲਈ। ਬੁੱਧੀ ਲੰਘ ਗਈ ਚੀਰਦੀ ਸਾਰੇ ਖੰਡ ਬ੍ਰਹਮੰਡ। ਬੁੱਧੀ ਨੂੰ ਸਾਰੀ ਸਮਝ ਆ ਗਈ ਪਖੰਡਵਾਦ ਦੀ। ਬੁੱਧੀ ਨੂੰ ਸਭ ਸਮਝ ਆ ਗਈ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੀ ਬਹੁਤ ਥੱਲੇ ਖੜੇ ਨੇ। ਬੁੱਧੀ ਨੂੰ ਸਾਰੇ ਦੁਨੀਆ ਦੇ ਧਰਮਾਂ ਦੀ ਪਤਾ ਲੱਗ ਗਈ ਵੀ ਕਿੰਨਾ ਕੁ ਪਾਣੀ 'ਚ ਨੇ। ਬੁੱਧੀ ਨੂੰ ਰਿਸ਼ੀਆਂ ਮੁਨੀਆਂ ਦੇ ਪਤਾ ਲੱਗ ਗਿਆ ਕਿੰਨੇ ਕੁ ਪਾਣੀ 'ਚ ਨੇ, ਵਿਦਵਾਨਾਂ ਦਾ ਪਤਾ ਲੱਗ ਗਿਆ ਕਿੰਨੇ ਕੁ ਪਾਣੀ 'ਚ ਨੇ। ਕਿਉਂ ਇਹ ਕਹਿੰਦੇ ਨੇ?
ਕਿਉਂ ਨਹੀਂ ਇਹਨਾਂ ਨੂੰ ਸਮਝ ਆਉਂਦੀ, ਸਾਰੀ ਗੱਲ ਦੀ ਸਮਝ ਆਉਂਦੀ? ਉਹ ਅਵਸਥਾ ਨਹੀਂ ਵੀ ਹੈ ਨਾ, ਅਵਸਥਾ ਨਹੀਂ ਵੀ ਹੈ ਨਾ।
ਛਾਰ ਕੀ ਪੁਤਰੀ ਪਰਮ ਗਤੀ ਪਾਈ, ਨਾਨਕ ਜਾ ਕੋ ਸੰਤ ਸਹਾਈ।
ਪਾਈ ਕੀਹਨੇ? ਨਾਨਕ ਜਾ ਕੋ ਸੰਤ ਸਹਾਈ। ਪਰ ਸੰਤ ਜਿਹੜਾ ਹੈ ਨਾ, ਸਹਾਈ ਹੋਵੇ ਜਿਹਦੇ ਪਹਿਲਾਂ ਅੰਦਰਲੇ ਸੰਤ ਦੀ ਸਹਾਇਤਾ ਨਾਲ ਇੱਥੇ ਤੱਕ ਪਹੁੰਚਿਆ। ਅੰਦਰ ਨਾਲ ਜੁੜ ਕੇ ਸਿੱਧਾ ਕੱਲਾ ਨਹੀਂ ਪਹੁੰਚ ਸਕਦਾ ਮਨ। ਆਤਮਾ ਕੱਲੀ ਆਪਣੇ ਲੈਵਲ ਤੇ ਨਹੀਂ ਸਮਝ। ਨਾਨਕ ਜਾ ਕੋ ਸੰਤ ਜਿਹਨੂੰ ਬਾਹਰ ਕੋਈ ਸੰਤ ਦੀ ਸਹਾਇਤਾ ਮਿਲ ਗਈ, ਬਾਹਰ ਸਹਾਇਤਾ ਮਿਲੀ ਹੈ ਨਾਨਕ ਨੂੰ।
ਸਹਾਈ,
ਨਾਨਕ ਨੂੰ ਗੁਰਬਾਣੀ ਮਿਲੀ ਹੈ, ਜਿਹੜੀ ਬਾਣੀ ਮਿਲੀ ਹੈ ਸੰਤ ਦੀ ਸਹਾਇਤਾ ਉਹੀ ਹੈ। ਹੁਣ ਸਾਡੇ ਕੋਲ ਸੰਤ ਸਹਾਈ ਬਾਣੀ ਹੈ।
ਸ਼ਲੋਕ।
ਹਾਂ,
ਜੋਰ ਜ਼ੁਲਮ ਫੂਲੇ ਘਣੋ, ਕਾਚੀ ਦੇਹ ਵਿਕਾਰ।
ਸੰਸਾਰ 'ਚ ਕੀ ਹੈ? ਜ਼ੋਰ ਔਰ ਜ਼ੁਲਮ ਫਲਦਾ ਫੁੱਲਦਾ ਸਾਨੂੰ ਦੀਂਹਦਾ। ਜ਼ੋਰ ਔਰ ਜ਼ੁਲਮ ਦਾ ਵਾਧਾ ਹੁੰਦਾ ਸੰਸਾਰ, ਤਾਂ ਜ਼ੁਲਮ ਜ਼ੋਰ 'ਚ ਲੋਕ ਲੱਗੇ ਹੋਏ ਨੇ। ਜ਼ੁਲਮ ਵੀ ਵੱਧਦਾ, ਧੱਕਾ ਵੀ ਵੱਧਦਾ। ਹਾਂ,
ਕਾਚੀ ਦੇਹ ਵਿਕਾਰ।
ਪਰ ਕੱਚੀ ਦੇਹ ਹੈ ਜਿਹੜੀ ਆ, ਇਹਦੇ ਕਰਕੇ ਜ਼ੋਰ ਜ਼ੁਲਮ ਕਰਦਾ ਸਰੀਰ ਕਰਕੇ, ਇਹ ਬੇਕਾਰ ਹੈ। ਬੇਕਾਰ ਚੀਜ਼ ਵਾਸਤੇ ਆਕਾਰ ਕਰ ਰਿਹਾ ਹੈ,
ਜ਼ੋਰ ਜ਼ੁਲਮ ਕਰ ਰਿਹਾ।
ਓਹੋ, ਜੋ ਕਾਰ ਕਰ ਰਿਹਾ ਜ਼ੋਰ ਜ਼ੁਲਮ ਦੀ, ਬੇਕਾਰ ਦੇ ਵਾਸਤੇ ਕਰ ਰਿਹਾ। ਜੋ ਚੀਜ਼ ਬੇਕਾਰ ਹੈ ਉਹਦੇ ਵਾਸਤੇ ਸਾਰੀ ਕਾਰ ਕਰ ਰਿਹਾ। ਕਾਰ ਕਾਹਦੇ ਵਾਸਤੇ ਕਰ ਰਿਹਾ? ਜੋ ਚੀਜ਼ ਬੇਕਾਰ ਹੈ ਉਹਦੇ ਵਾਸਤੇ ਸਾਰੀ ਕਾਰ ਬੇਕਾਰ ਹੋ ਜਾਣੀ ਹੈ।
ਅਹੰ ਬੁੱਧ ਬੰਧਨ ਪਰੇ, ਨਾਨਕ ਨਾਮ ਛੁਟਾਰ।
ਅਹੰ ਬੁੱਧ ਕਰਕੇ ਜਿਹੜੀ ਹੰਕਾਰੀ ਬੁੱਧੀ ਹੈ ਬੰਧਨਾਂ 'ਚ ਪਾਉਣ ਵਾਲੀ ਹੁੰਦੀ ਹੈ, ਬੰਧਨਾਂ 'ਚ ਪੈਂਦਾ ਰਹਿੰਦਾ। ਨਾਨਕ ਕਹਿੰਦਾ ਛੁਟਕਾਰਾ ਹੋਣਾ ਨਾਮ,
ਨਾਨਕ ਨਾਮ ਛੁਟਾਰ।
ਛੁਟਕਾਰਾ ਜੋ ਹੋਣਾ
ਨਾਮ ਨਾਲ,
ਉਹ ਹੋਣਾ ਹੁਕਮ ਨਾਲ, ਹੁਕਮ ਨਾਲ ਛੁਟਕਾਰਾ ਹੋਣਾ। ਜਿਹੜਾ ਜ਼ੋਰ ਜ਼ੁਲਮ ਕਰਦਾ ਆਪਣੇ ਹੁਕਮ ਨਾਲ ਕਰਦਾ, ਮੇਰਾ ਹੁਕਮ ਚੱਲੇ। ਜ਼ੋਰ ਜ਼ੁਲਮ ਤਾਂ ਆਪਣੇ ਹੁਕਮ ਨਾਲ ਕਰਦਾ, ਆਪਣਾ ਹੁਕਮ ਚਲਾਉਂਦਾ ਪਰਮੇਸ਼ਰ ਦੇ ਹੁਕਮ ਤੋਂ ਖਿਲਾਫ। ਜਿਹੜਾ ਆਪਣਾ ਹੁਕਮ ਚਲਾਉਂਦਾ ਜ਼ੋਰ ਜ਼ੁਲਮ ਹੈ। ਪਰਮੇਸ਼ਰ ਦੇ ਭਾਣੇ ਨਾਲ ਛੁਟਕਾਰਾ ਹੋਣਾ ਤੇਰਾ, ਤੇਰਾ ਛੁਟਕਾਰਾ ਤਾਂ ਫਿਰ ਹੋਣਾ ਨਹੀਂ। ਜਿਨ੍ਹਾਂ ਤੇ ਤੂੰ ਹੁਕਮ ਚਲਾਉਣਾ ਉਹਨਾਂ ਦਾ ਛੁਟਕਾਰਾ ਤਾਂ ਭਾਵੇਂ ਹੋ ਜਾਵੇ, ਤੇਰਾ ਜ਼ਰੂਰ ਨਹੀਂ ਹੋਣਾ। ਕੰਸ ਨੇ ਕੈਦ ਕੀਤਾ ਹੋਇਆ ਕ੍ਰਿਸ਼ਨ ਨੂੰ, ਕ੍ਰਿਸ਼ਨ ਦੇ ਬਾਪ ਨੂੰ। ਹੁਣ ਉਹਨਾਂ ਦਾ ਛੁਟਕਾਰਾ ਤਾਂ ਭਾਵੇਂ ਹੋ ਜਾਵੇ, ਜੇਲ੍ਹ 'ਚ ਨਾਮ ਜਪਦੇ ਹੋ, ਕੰਸ ਦਾ ਛੁਟਕਾਰਾ ਕਿਵੇਂ ਹੋ ਜਾਊਗਾ? ਜਿਹੜਾ ਲੋਕਾਂ ਨੂੰ ਆਪਣੇ ਕਬਜ਼ੇ 'ਚ ਰੱਖਦਾ ਉਹਦਾ ਛੁਟਕਾਰਾ ਨਹੀਂ ਹੋਣਾ। ਜਿਹੜੇ ਕਬਜ਼ੇ 'ਚ ਨੇ ਹੋ ਸਕਦਾ, ਉਹ ਤਾਂ ਨਾਮ ਜਪ ਸਕਦੇ ਨੇ ਨਾ।
ਸਾਹਿਬਜ਼ਾਦੇ ਤੇ ਜੇਲ੍ਹ 'ਚ ਨੇ, ਨੌਵੇਂ ਪਾਤਸ਼ਾਹ ਉੱਥੇ ਪਿੰਜਰੇ 'ਚ ਨੇ ਜਾਂ ਕਬਜ਼ੇ 'ਚ ਨੇ ਉਹਨਾਂ ਦੇ, ਤੇ ਉਹਦੇ ਛੁੱਟੇ ਹੋਏ ਨੇ। ਜਿਹਦੇ ਕਬਜ਼ੇ 'ਚ ਨੇ ਉਹ ਛੁੱਟਿਆ ਨਹੀਂ ਹੋਇਆ।
ਮੰਦਰਾਂ 'ਚ।
ਉਹ ਹੁਕਮ ਨਾਲ ਜੁੜੇ ਹੋਏ ਨੇ, ਉਹ ਆਪਣਾ ਹੁਕਮ ਚਲਾਉਣਾ ਚਾਹੁੰਦਾ। ਇਸ ਕਰਕੇ ਕੱਚੀ ਦੇਹ ਵਾਸਤੇ ਕਰ ਰਿਹਾ।